ਤਰਨਤਾਰਨ ਦੁਕਾਨਾਂ ਤੋਂ ਚੋਰੀ ਕਰਨ ਵਾਲੇ ਦੋ ਚੋਰ ਪੁਲਿਸ ਨੇ ਕੀਤੇ ਗ੍ਰਿਫਤਾਰ। ਦੁਕਾਨਾਂ ਤੋਂ ਚੋਰੀ ਕੀਤਾ ਸਮਾਨ ਦੇਖ ਤੁਸੀਂ ਰਹਿ ਜਾਓਗੇ ਹੈਰਾਨ। DSP ਕਮਲਮੀਤ ਸਿੰਘ ਰੋਮੀ ਨੇ ਪ੍ਰੈਸ ਕਾਨਫਰੰਸ ਕਰ ਦੱਸੀ ਚੋਰਾਂ ਨੂੰ ਲੈ ਕੇ ਸਾਰੀ ਗੱਲ। ਤਰਨਤਾਰਨ ਦੇ DSP ਕਮਲਮੀਤ ਸਿੰਘ ਰੋਮੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ 'ਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਤਰਨਤਾਰਨ ਦੁਕਾਨਾਂ 'ਚ ਚੋਰੀ ਕਰਨ ਵਾਲੇ ਦੋ ਚੋਰ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਹਨ, ਜਿਨ੍ਹਾਂ ਵੱਲੋਂ ਦੁਕਾਨਾਂ 'ਚੋਂ ਲੈਪਟਾਪ, ਨਵੇਂ ਫੋਨ, ਪੁਰਾਣੇ ਫੋਨ ਜੋ ਚੋਰੀ ਕੀਤੇ ਸਨ, ਉਹਨਾਂ ਨੂੰ ਬਰਾਮਦ ਕਰ ਲਿਆ ਹੈ ਅਤੇ ਉਹਨਾਂ ਵੱਲੋਂ ਖੁਲਾਸਾ ਕੀਤਾ ਗਿਆ ਕਿ ਇਹ ਇੱਕ ਨਾਮੀ ਚੋਰ ਸਨ ਅਤੇ ਚੋਰੀ ਦਾ ਸਮਾਨ ਘਰ ਅੱਗੇ ਵੇਚਦੇ ਸਨ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ DSP ਕਮਲਮੀਤ ਸਿੰਘ ਰੋਮੀ ਨੇ।
ਇਹ ਪਿਛਲੇ ਹਫਤੇ ਸਾਡੇ ਇੱਥੇ ਬਾਜ਼ਾਰ ਦੇ ਵਿੱਚ ਆ ਬਤਰਾ ਇਲੈਕਟ੍ਰੋਨਿਕਸ, ਇਹ ਨਰਿੰਦਰ ਬਤਰਾ ਜੀ ਦੀ ਦੁਕਾਨ ਹੈ। ਇਹ ਰਾਤ ਸਮੇਂ ਕੁਝ ਚੋਰਾਂ ਨੇ ਉਹਨਾਂ ਦੀ ਦੁਕਾਨ ਚੋਂ ਮੋਬਾਈਲ ਫੋਨ, ਲੈਪਟਾਪ, ਟੈਬ ਆਦਿ ਚੋਰੀ ਕਰ ਲਏ ਸੀ। ਉਸ ਦੀ ਅਸੀਂ ਕਾਫੀ ਦਿਨਾਂ ਤੋਂ ਭਾਲ ਕਰਨ ਡਏ ਸੀ। ਉਹਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ। ਚੋਰੀ ਕਰਨ ਵਾਲੇ ਦੋਵੇਂ ਚੋਰ, ਇੱਕ ਪ੍ਰਵੀਨ ਤੇ ਇੱਕ ਦੀਪੂ, ਇਹ ਦੋਵਾਂ ਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਕੇ ਚੋਰੀ ਕੀਤਾ ਹੋਇਆ ਬਤਰਾ ਇਲੈਕਟ੍ਰੋਨਿਕਸ ਤੋਂ ਚੋਰੀ ਕੀਤਾ ਸਾਰਾ ਸਮਾਨ ਬਰਾਮਦ ਹੋ ਗਿਆ, ਜਿਹਦੇ 'ਚ ਪੰਜ ਨਵੇਂ ਫੋਨ ਨੇ, ਪੰਜ ਪੁਰਾਣੇ ਫੋਨ ਨੇ, ਦੋ ਲੈਪਟਾਪ ਨੇ ਤੇ ਦੋ ਟੈਬ ਨੇ। ਤੇ ਇਹਦੇ ਨਾਲ ਹੀ ਦੋ ਹੋਰ ਚੋਰੀਆਂ ਜਿਹੜੀਆਂ ਟਰੇਸ ਹੋਈਆਂ। ਇੱਕ ਹੈਗੀ ਸੀ ਅਰਨ ਜੁਲਕਾ ਜੀ ਦੀ ਕਰਿਆਨੇ ਦੀ ਦੁਕਾਨ ਤੇ ਚੋਰੀ ਕੀਤੀ ਜਿਹਨੇ, ਉਹ ਵੀ ਉਹਦੇ 'ਚ ਵੀ ਇੱਕ LCD ਤੇ ਹੋਰ ਜੋ ਉਹਨਾਂ ਦਾ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਹੋਇਆ। ਤੇ ਇਦਾਂ ਹੀ 6ਵੇਂ ਮਹੀਨੇ ਜੂਨ ਦੇ ਵਿੱਚ ਵੀ ਇਹਨਾਂ ਨੇ ਇੱਕ ਅੱਡਾ ਬਾਜ਼ਾਰ ਧਰਮਸ਼ਾਲਾ ਲਾਗੇ ਉੱਥੋਂ ਚੋਰੀ ਕੀਤੀ ਸੀ, ਉਹ ਵੀ ਇਹਨਾਂ ਨੇ ਚੋਰੀ ਕੀਤੀ ਸੀ, ਉਹਦੀ ਵੀ ਰਿਕਵਰੀ ਹੋਈ ਹੈ।
ਕਿੰਨੀਆਂ ਚੋਰੀਆਂ ਮੰਨੀਆਂ ਹੁਣ ਤੱਕ?
ਇਹ ਹੁਣ ਤੱਕ ਤਿੰਨ ਕਲੀਅਰ ਹੋ ਗਏ ਆ, ਬਾਕੀ ਅਜੇ ਪੁੱਛਗਿੱਛ ਚੱਲ ਰਹੀ ਹੈ ਜੀ।
ਇਹਨਾਂ ਤੇ ਪਹਿਲਾਂ ਵੀ ਮਾਮਲਾ ਦਰਜ ਕੋਈ?
ਪਹਿਲੋਂ ਵੀ ਚੋਰੀ ਦੇ ਮਾਮਲੇ ਦਰਜ ਹੈ ਇਹਨਾਂ ਤੇ, ਤੇ ਜ਼ਮਾਨਤ ਤੇ ਆਇਆ ਹੈ।
ਕਿੰਨੇ ਬੰਦੇ ਫੜੇ ਗਏ ਟੋਟਲ?
ਹੁਣ ਦੋ ਬੰਦੇ ਫੜੇ ਜੀ ਅਸੀਂ।
ਕੋਈ ਹੈਗੇ ਇਹਨਾਂ ਦੇ ਸਾਥੀ ਹੋਰ ਵੀ ਕੋਈ ਨਾਲ?
ਨਹੀਂ, ਹਜੇ ਹੁਣ ਪੁੱਛਗਿੱਛ ਕਰਦੇ ਆ, ਅਜੇ ਅੱਜ ਫੜੇ ਆ ਇਹਨਾਂ ਦੇ ਤੇ ਇਹਨਾਂ ਕੋਲ ਪੁੱਛਗਿੱਛ ਕਰ ਰਹੀ ਹੈ ਜੀ। ਆ ਸਾਰੀ ਰਿਕਵਰੀ ਹੋਈ ਆ ਇਨੀਸ਼ੀਅਲ ਸਟੇਜ ਤੇ, ਹੁਣ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਂਦੇ ਆ, ਫਰਦਰ ਫਿਰ ਪੁੱਛਗਿੱਛ ਚੱਲੇਗੀ। ਇਹ ਚੋਰੀ ਕਰਨ ਦੇ ਆਦੀ ਆ, ਰਾਤ ਸਮੇਂ ਚੋਰੀ ਕਰਕੇ ਪਹਿਲੋਂ ਵੀ ਤੇ ਉਹ ਇਦਾਂ ਹੀ ਮਾਮਲੇ ਦਰਜ ਹੈ, ਰਾਤ ਸਮੇਂ ਇਹ ਦੁਕਾਨ ਦਾ ਉੱਤੋਂ ਸ਼ਟਰ ਛੱਤ ਵਾਲਾ ਤੋੜ ਕੇ ਚੋਰੀ ਕਰਦੇ ਸੀ। ਮੋਡਸ ਆਪਰੈਂਡੀ ਇਹੋ ਹੀ ਹੈ ਇਹਨਾਂ ਦੀ ਸ਼ੁਰੂ ਤੋਂ।
ਥੋੜਾ ਤਾਂ ਰੱਖੋ।
ਹਾਂਜੀ ਸਰ, ਜਿਹੜੀ ਤੁਸੀਂ ਇਸ ਪ੍ਰੈਸ ਕਾਨਫਰੰਸ ਰੱਖੀ ਹੈ ਜੀ, ਜਾਣਕਾਰੀ ਦਿਓ, ਕਿੰਨੇ ਦੋਸ਼ੀ ਫੜੇ ਗਏ ਔਰ ਕੀ ਕੀ ਸਮਾਨ ਬਰਾਮਦ ਹੋਇਆ?
ਇਹ ਪਿਛਲੇ ਹਫਤੇ ਸਾਡੇ ਇੱਥੇ ਬਾਜ਼ਾਰ ਦੇ ਵਿੱਚ ਆ ਬਤਰਾ ਇਲੈਕਟ੍ਰੋਨਿਕਸ, ਇਹ ਨਰਿੰਦਰ ਬਤਰਾ ਜੀ ਦੀ ਦੁਕਾਨ ਹੈ। ਇਹ ਰਾਤ ਸਮੇਂ ਕੁਝ ਚੋਰਾਂ ਨੇ ਉਹਨਾਂ ਦੀ ਦੁਕਾਨ ਚੋਂ ਮੋਬਾਈਲ ਫੋਨ, ਲੈਪਟਾਪ, ਟੈਬ ਆਦਿ ਚੋਰੀ ਕਰ ਲਏ ਸੀ। ਉਸ ਦੀ ਅਸੀਂ ਕਾਫੀ ਦਿਨਾਂ ਤੋਂ ਭਾਲ ਕਰਨ ਡਏ ਸੀ। ਉਹਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ। ਚੋਰੀ ਕਰਨ ਵਾਲੇ ਦੋਵੇਂ ਚੋਰ, ਇੱਕ ਪ੍ਰਵੀਨ ਤੇ ਇੱਕ ਦੀਪੂ, ਇਹ ਦੋਵਾਂ ਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਕੇ ਚੋਰੀ ਕੀਤਾ ਹੋਇਆ ਬਤਰਾ ਇਲੈਕਟ੍ਰੋਨਿਕਸ ਤੋਂ ਚੋਰੀ ਕੀਤਾ ਸਾਰਾ ਸਮਾਨ ਬਰਾਮਦ ਹੋ ਗਿਆ, ਜਿਹਦੇ 'ਚ ਪੰਜ ਨਵੇਂ ਫੋਨ ਨੇ, ਪੰਜ ਪੁਰਾਣੇ ਫੋਨ ਨੇ, ਦੋ ਲੈਪਟਾਪ ਨੇ ਤੇ ਦੋ ਟੈਬ ਨੇ। ਤੇ ਇਹਦੇ ਨਾਲ ਹੀ ਦੋ ਹੋਰ ਚੋਰੀਆਂ ਜਿਹੜੀਆਂ ਟਰੇਸ ਹੋਈਆਂ। ਇੱਕ ਹੈਗੀ ਸੀ ਅਰਨ ਜੁਲਕਾ ਜੀ ਦੀ ਕਰਿਆਨੇ ਦੀ ਦੁਕਾਨ ਤੇ ਚੋਰੀ ਕੀਤੀ ਇਹਨੇ, ਉਹ ਵੀ ਉਹਦੇ 'ਚ ਵੀ ਇੱਕ LCD ਤੇ ਹੋਰ ਜੋ ਉਹਨਾਂ ਦਾ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਹੋਇਆ। ਤੇ ਇਦਾਂ ਹੀ 6ਵੇਂ ਮਹੀਨੇ ਜੂਨ ਦੇ ਵਿੱਚ ਵੀ ਇਹਨਾਂ ਨੇ ਇੱਕ ਅੱਡਾ ਬਾਜ਼ਾਰ ਧਰਮਸ਼ਾਲਾ ਲਾਗੇ ਉੱਥੋਂ ਚੋਰੀ ਕੀਤੀ ਸੀ, ਉਹ ਵੀ ਇਹਨਾਂ ਨੇ ਚੋਰੀ ਕੀਤੀ ਸੀ, ਉਹਦੀ ਵੀ ਰਿਕਵਰੀ ਹੋਈ ਹੈ।
ਕਿੰਨੀਆਂ ਚੋਰੀਆਂ ਮੰਨੀਆਂ ਹੁਣ ਤੱਕ?
ਇਹ ਹੁਣ ਤੱਕ ਤਿੰਨ ਕਲੀਅਰ ਹੋ ਗਏ ਆ, ਬਾਕੀ ਅਜੇ ਪੁੱਛਗਿੱਛ ਚੱਲ ਰਹੀ ਹੈ ਜੀ।
ਇਹਨਾਂ ਤੇ ਪਹਿਲਾਂ ਵੀ ਮਾਮਲਾ ਦਰਜ ਕੋਈ?
ਪਹਿਲੋਂ ਵੀ ਚੋਰੀ ਦੇ ਮਾਮਲੇ ਦਰਜ ਹੈ ਇਹਨਾਂ ਤੇ, ਤੇ ਜ਼ਮਾਨਤ ਤੇ ਆਇਆ ਹੈ।
ਕਿੰਨੇ ਬੰਦੇ ਫੜੇ ਗਏ ਟੋਟਲ?
ਹੁਣ ਦੋ ਬੰਦੇ ਫੜੇ ਜੀ ਅਸੀਂ।
ਕੋਈ ਹੈਗੇ ਇਹਨਾਂ ਦੇ ਸਾਥੀ ਹੋਰ ਵੀ ਕੋਈ ਨਾਲ?
ਨਹੀਂ, ਹਜੇ ਹੁਣ ਪੁੱਛਗਿੱਛ ਕਰਦੇ ਆ, ਅਜੇ ਅੱਜ ਫੜੇ ਇਹਨਾਂ ਦੇ ਤੇ ਇਹਨਾਂ ਕੋਲ ਪੁੱਛਗਿੱਛ ਕਰ ਰਹੀ ਹੈ ਜੀ। ਆ ਸਾਰੀ ਰਿਕਵਰੀ ਹੋਈ ਆ ਇਨੀਸ਼ੀਅਲ ਸਟੇਜ ਤੇ, ਹੁਣ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਂਦੇ ਆ, ਫਰਦਰ ਫਿਰ ਪੁੱਛਗਿੱਛ ਚੱਲੇਗੀ। ਇਹ ਚੋਰੀ ਕਰਨ ਦੇ ਆਦੀ ਆ, ਰਾਤ ਸਮੇਂ ਚੋਰੀ ਕਰਦੇ ਆ ਪਹਿਲੋਂ ਵੀ, ਤੇ ਉਹ ਇਦਾਂ ਹੀ ਮਾਮਲੇ ਦਰਜ ਆ, ਰਾਤ ਸਮੇਂ ਇਹ ਦੁਕਾਨ ਦਾ ਉੱਤੋਂ ਸ਼ਟਰ ਛੱਤ ਵਾਲਾ ਤੋੜ ਕੇ ਚੋਰੀ ਕਰਦੇ ਸੀ। ਮੋਡਸ ਆਪਰੈਂਡੀ ਇਹੋ ਹੀ ਹੈ ਇਹਨਾਂ ਦੀ ਸ਼ੁਰੂ।